ਆ ਔਰ ਇੱਥੇ ਵੱਖ-ਵੱਖ ਵਿਕਾਸ ਕਾਰਜਾਂ ਦੇ ਅੱਜ ਉਦਘਾਟਨ ਕੀਤੇ ਨੇ ਔਰ ਮੈਨੂੰ ਇਲਾਕਾ ਵਾਸੀਆਂ ਨੂੰ ਦੱਸਦਿਆਂ ਖੁਸ਼ੀ ਹੋ ਰਹੀ ਆ ਕਿ ਇੱਕ ਬਹੁਤ ਵਧੀਆ ਕਮਿਊਨਿਟੀ ਸੈਂਟਰੀ ਕੰਪਲੈਕਸ ਜਿਹੜਾ ਉਹ ਤਿਆਰ ਕੀਤਾ ਗਿਆ। ਔਰ ਤੁਸੀਂ ਇਹਨਾਂ ਦੇ ਵਾਸ਼ਰੂਮ ਦੇਖੋ, ਉਹ ਕੋਈ ਵਾਸ਼ਰੂਮ ਇਹਦੇ ਪ੍ਰਾਈਵੇਟ ਘਰ ਦੇ ਵਾਸ਼ਰੂਮ ਨਾਲੋਂ ਘੱਟ ਨਹੀਂ ਹੈਗੇ। ਬਹੁਤ ਸੋਹਣੀਆਂ ਸੀਟਾਂ, ਟਾਈਲਾਂ ਲਾ ਕੇ ਤਿਆਰ ਹੋਏ ਨੇ। ਇਹਦੇ ਨਾਲ ਧਰਮਸ਼ਾਲਾ ਬਹੁਤ ਖਸਤਾ ਹਾਲਤ ਦੇ ਵਿੱਚ ਸੀਗੀ, ਅੱਜ ਉਹ ਬਣ ਕੇ ਤਿਆਰ ਹੋਈ ਆ। ਪੰਚਾਇਤ ਘਰ ਜਿਹੜਾ ਉਹ ਤਿਆਰ ਹੋਇਆ। ਸੋ ਸਟਰੀਟ ਲਾਈਟਾਂ ਜਿਹੜੀਆਂ ਨੇ ਉਹ ਦਮੂਹੇ ਤੱਕ ਲੱਗ ਗਈਆਂ ਨੇ। ਇਹ ਸਾਰੇ ਵਿਕਾਸ ਕਾਰਜ ਜਿਹੜੇ ਨੇ ਆ ਪਿਛਲੇ ਛੇ ਅੱਠ ਮਹੀਨਿਆਂ ਦੇ ਵਿੱਚ ਹੋ ਰਹੇ ਨੇ, ਕਿਉਂਕਿ ਭਗਵੰਤ ਮਾਨ ਜੀ ਦੀ ਸਰਕਾਰ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਲੋਕਾਂ ਦੇ ਜੀਵਨ ਸਤਰ ਨੂੰ ਉੱਪਰ ਚੁੱਕਣ ਲਈ ਵਚਨਬੱਧ ਆ। ਔਰ ਅੱਜ ਇੱਥੇ ਆ ਕੇ ਚੰਗਾ ਲੱਗਾ। ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਦਾ ਮੈਂ ਧੰਨਵਾਦ ਕਰਦਾ। ਮੇਰੇ ਨਾਲ ਇਸ ਨਗਰ ਦੇ ਸਰਪੰਚ ਸਾਹਿਬ ਸ਼੍ਰੀ ਅਜੇ ਸ਼ਰਮਾ ਜੀ ਔਰ ਉਹਨਾਂ ਦੇ ਸਾਰੇ ਸਾਥੀ ਮੈਂਬਰ ਸਾਹਿਬਾਨ ਔਰ ਲਾਗਲੇ ਪਿੰਡਾਂ ਤੋਂ ਸਰਪੰਚ ਸਾਹਿਬ ਆਏ ਨੇ। ਸੋ ਇਹ ਵਧੀਆ ਤਰੀਕੇ ਦੇ ਨਾਲ ਇਹ ਸਾਰੇ ਵਿਕਾਸ ਕਾਰਜ ਹੋਏ ਨੇ। ਔਰ ਸਭ ਤੋਂ ਖੁਸ਼ੀ ਮੈਨੂੰ ਅੱਜ ਇਸ ਗੱਲ ਦੀ ਹੋਈ ਆ ਕਿ ਜਿਹੜਾ ਇਸ ਇਲਾਕੇ ਦੇ ਵਿੱਚ ਕਿਰਨ ਨਾਲਾ ਸੀਗਾ, ਜਿਹਦੀ ਮਾਰ ਤੋਂ ਲੋਕ ਬਹੁਤ ਪ੍ਰਭਾਵਿਤ ਸੀਗੇ, ਲੋਕਾਂ ਦੀ ਆਮਦਨਾਂ ਦੇ ਉੱਤੇ ਬਹੁਤ ਨੁਕਸਾਨ ਹੁੰਦਾ ਸੀਗਾ, ਫਸਲਾਂ ਦਾ ਨੁਕਸਾਨ ਹੁੰਦਾ ਸੀਗਾ, ਅੱਜ ਉਹਦੀ ਸਫਾਈ ਜਿਹੜੀ ਆ ਪਿਛਲੇ ਪੰਦਰਾਂ ਸਾਲਾਂ 'ਚ ਨਹੀਂ ਸੀ ਹੋਈ, ਉਹ ਮੈਂ ਪਿਛਲੇ ਮਹੀਨਿਆਂ ਦੇ ਵਿੱਚ ਦੋ ਮਸ਼ੀਨਾਂ ਲਾ ਕੇ ਉਹਦੀ ਸਫਾਈ ਕਰਾਈ ਆ। ਨਤੀਜੇ ਦੇ ਤੌਰ ਤੇ ਉਹ ਪਾਣੀ ਜਿਹੜਾ ਉਹ ਬਿਲਕੁਲ ਵਧੀਆ ਤਰੀਕੇ ਨਾਲ ਜਾ ਰਿਹਾ। ਔਰ ਜਿਹੜਾ ਪਾਣੀ ਪਿਛਲਾ ਸਾਲਾਂ 'ਚ ਕੰਢਿਆਂ ਤੋਂ ਆ ਕੇ ਬਾਹਰ ਆ ਜਾਂਦਾ ਸੀ, ਲੋਕਾਂ ਦੀ ਫਸਲਾਂ ਤਬਾਹ ਹੁੰਦੀਆਂ ਸੀ, ਲੋਕਾਂ ਨੂੰ ਮੁਸ਼ਕਲ ਹੁੰਦੀ ਸੀ, ਅੱਜ ਉਹ ਸਾਰਾ ਸਿਸਟਮ ਵਧੀਆ ਬਣ ਗਿਆ ਔਰ ਲੋਕ ਇਸ ਗੱਲੋਂ ਖੁਸ਼ ਨੇ ਕਿ ਉਹਨਾਂ ਦੀਆਂ ਫਸਲਾਂ ਵੀ ਬਚੀਆਂ ਨੇ, ਆਮਦਨ 'ਚ ਵੀ ਵਾਧਾ ਹੋਊਗਾ। ਔਰ ਸਭ ਤੋਂ ਵਧੀਆ ਗੱਲ ਵੀ ਇੱਥੇ ਦਮੂਹਾ, ਉਹ ਦਮੂਹਾ ਜਿਹੜਾ ਸਾਡੀ ਬਹੁਤ ਸ਼ਰਧਾ ਔਰ ਵਿਸ਼ਵਾਸ ਦਾ ਇੱਕ ਪ੍ਰਤੀਕ ਆ, ਲੋਕਾਂ ਦੀਆਂ ਮਨ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ, ਅੱਜ ਉੱਥੇ ਵੀ ਬਿਲਕੁਲ ਸਾਫ਼ ਸਫਾਈ ਆ। ਨਹੀਂ ਤੇ ਕਿਰਨ ਨਾਲੇ ਦੇ ਪਾਣੀ ਦੇ ਨਾਲ ਉਹ ਹਮੇਸ਼ਾ ਹੀ ਪੁਲ ਵੀ ਤੇ ਸੜਕ ਵੀ ਡੁੱਬੀ ਰਹਿੰਦੀ ਸੀ। ਅੱਜ ਉਹ ਸਾਰੀ ਚੀਜ਼ ਇੱਕ ਵਧੀਆ ਤਰੀਕੇ ਦੇ ਨਾਲ ਆਈ ਆ। ਉਹਦੇ ਲਈ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਆਪਣੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਔਰ ਸਾਡੇ ਜਿਹੜੇ ਨੈਸ਼ਨਲ ਕੌਮੀ ਪ੍ਰਧਾਨ ਨੇ ਅਰਵਿੰਦ ਕੇਜਰੀਵਾਲ ਜੀ, ਉਹਨਾਂ ਦਾ ਧੰਨਵਾਦ, ਔਰ ਖਾਸ ਕਰਕੇ ਜਿਹੜੇ ਸਾਡੇ ਸਿੰਚਾਈ ਮੰਤਰੀ ਨੇ ਬਰਿੰਦਰ ਗੋਇਲ ਜੀ, ਉਹਨਾਂ ਦਾ ਧੰਨਵਾਦ, ਜਿਨ੍ਹਾਂ ਨੇ ਕਿਰਨ ਨਾਲੇ ਦੀ ਸਾਰ ਲੈ ਕੇ ਇਹਨੂੰ ਸਾਫ਼ ਕਰਾਇਆ। ਔਰ ਜਿਹੜੀਆਂ ਕੁਝ ਅਜੇ ਜੀ ਨੇ ਮੰਗਾਂ ਰੱਖੀਆਂ ਨੇ, ਉਹ ਮੰਗਾਂ ਨਹੀਂ, ਉਹ ਜ਼ਰੂਰਤਾਂ ਨੇ, ਤੇ ਮੈਂ ਵਿਸ਼ਵਾਸ ਦਿਵਾਉਣਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹ ਵੀ ਜਿਹੜੀਆਂ ਜ਼ਰੂਰਤਾਂ ਨੇ ਇਸ ਇਲਾਕੇ ਦੀਆਂ ਪੂਰੀਆਂ ਕਰਾਂਗੇ। ਭਾਵੇਂ ਉਹ ਗੁ- ਗੁਰਦੁਆਰਾ ਸਾਹਿਬ ਦੇ ਨੇੜੇ ਉਹਨੂੰ ਖੂਬਸੂਰਤ ਬਣਾਉਣਾ, ਦਮੂਹੇ ਦੇ ਨੇੜੇ ਹੋਰ ਖੂਬਸੂਰਤੀ ਦੇ ਕੰਮ ਕਰ ਰਹੇ ਨੇ। ਇੱਥੇ ਜਿਹੜਾ ਸਾਡਾ ਡਿਸਪੈਂਸਰੀ ਸੀਗੀ, ਉਹ ਕਈ ਸਾਲਾਂ ਤੋਂ ਖੰਡਰ ਪਈ ਸੀ, ਕਿਸੇ ਨੇ ਧਿਆਨ ਨਹੀਂ ਦਿੱਤਾ। ਕਈ ਸਰਕਾਰਾਂ ਆਈਆਂ, ਕਈ ਚਲੇ ਗਈਆਂ, ਕਿਸੇ ਨੇ ਸਿਹਤ ਵੱਲ ਧਿਆਨ ਨਹੀਂ ਦਿੱਤਾ, ਉੱਥੇ ਬਕਾਇਦਾ ਆਪਾਂ ਨੈਸ਼ਨਲ ਵੈਲਨੈਸ ਹੈਲਥ ਸੈਂਟਰ ਜਿਹੜਾ ਉਹ ਮੈਂ ਮਨਜ਼ੂਰ ਕਰਾ ਲਿਆ, ਉਹਦੇ ਟੈਂਡਰ ਲੱਗ ਗਏ ਨੇ, ਆਉਣ ਵਾਲੇ ਦਿਨਾਂ ਦੇ ਵਿੱਚ ਉਹ ਵੀ ਤਿਆਰ ਹੋ ਜਾਊਗਾ। ਸੋ ਸਾਡੀ ਸਾਡੀ ਹਮੇਸ਼ਾ ਹੀ ਕੋਸ਼ਿਸ਼ ਇਹ ਰਹੀ ਆ ਵੀ ਆਪਾਂ ਵਿਕਾਸ ਕਰਾਉਣਾ, ਲੋਕਾਂ ਦੇ ਜੀਵਨ ਸਤਰ ਨੂੰ ਉੱਪਰ ਚੁੱਕਣਾ ਔਰ ਲੋਕਾਂ ਨੂੰ ਸਹੂਲਤਾਂ ਦੇਣੀਆਂ ਨੇ। ਅਫਸੋਸ ਆ ਕਿ ਜਿਹੜੀਆਂ ਪਿਛਲੀਆਂ ਰਵਾਇਤੀ ਪਾਰਟੀਆਂ ਦੀਆਂ ਸਰਕਾਰਾਂ ਸੀ, ਭਾਵੇਂ ਉਹ ਪੰਜ ਸਾਲ ਕਾਂਗਰਸ ਪਾਰਟੀ ਦੀ ਸਰਕਾਰ ਰਹੀ ਜਾਂ ਉਸ ਤੋਂ ਪਹਿਲਾਂ ਅਕਾਲੀ ਬੀਜੇਪੀ ਦੀ ਸਰਕਾਰ ਰਹੀ, ਕਿਸੇ ਨੇ ਵਿਕਾਸ ਵੱਲ ਧਿਆਨ ਨਹੀਂ ਦਿੱਤਾ। ਰਾਦਰ ਜਿਹੜੇ ਲੋਕਾਂ ਦੇ ਪੈਸੇ ਸੀ, ਉਹ ਭ੍ਰਸ਼ਟਾਚਾਰ ਦੇ ਤਰੀਕੇ ਦੇ ਨਾਲ ਉਹਨਾਂ ਨਾਲ ਖਿਲਵਾੜ ਕੀਤਾ ਗਿਆ। ਜਿਹੜੀ ਲੋਕਾਂ ਨੂੰ ਸਹੂਲਤਾਂ ਅੱਜ ਤੋਂ ਪੰਜ ਸਾਲ, ਦਸ ਸਾਲ ਪਹਿਲਾਂ ਮਿਲਣੀਆਂ ਸੀ, ਉਹ ਨਹੀਂ ਮਿਲ ਸਕੀਆਂ। ਅੱਜ ਦੀ ਸਰਕਾਰ ਉਹ ਸਹੂਲਤਾਂ ਜਿਹੜੀਆਂ ਉਹ ਦੇ ਰਹੀ ਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਸੇ ਤਰੀਕੇ ਦੇ ਨਾਲ ਆਪਾਂ ਵਿਕਾਸ ਦੀ ਝੜੀ ਜਿਹੜੀ ਆ ਉਹ ਤੇਜ਼ ਕਰਦੇ ਹੋਏ ਲੋਕਾਂ ਨੂੰ ਸੁੱਖ ਪਹੁੰਚਾਵਾਂਗੇ। ਧੰਨਵਾਦ।